ਹਾਂਜੀ ਬਾਈ ਜੀ, ਸੋਇਆਬੀਨ ਦਾ ਕੰਮ ਵੇਖਣ ਆਏ ਹਾਂ। ਕੰਮ ਕੁੰਮ ਤੇ ਜਿਹੜਾ ਐਸਾ ਵੈਸਾ ਮਿਲਣਾ ਹੀ ਆ। ਆ ਗੱਡੀ ਨਦੀ ਵਿੱਚ ਦੀ ਕੱਢਦੇ ਪਏ, ਵੇਖੋ।
ਫਲੀ ਫੁਲੀ ਤੇ ਪੈ ਗਈ। ਪੂਰੀ ਗੱਲ ਬਣ ਗਈ।
ਰਾਣਾ ਦਾ ਕੋਦਲਾ।
ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ 'ਚ ਜੀ। ਬਾਈ ਮੂੰਗੀ ਤੇ ਅਸੀਂ ਆਏ ਆ ਵੇਖ। ਸਾਨੂੰ ਕੋਈ ਐਡਾ ਲਾਭ ਸੌਦੇ ਵਾਲਾ ਕੰਮ ਨਹੀਂ ਸਾਨੂੰ ਕੋਈ ਲੱਗਾ ਏ, ਤੇ ਅਸੀਂ ਹੁਣ ਸੋਇਆਬੀਨ ਵੇਖਣ ਚੱਲੇ ਆ ਆਪਦੇ ਏਰੀਏ ਦੇ ਵਿੱਚ ਵੀ ਕੀ ਮਾਹੌਲ ਚਾਲ ਆ। ਆਏ ਹਾਂ ਗੇੜਾ ਮਾਰ ਜੀਏ। ਤੇ ਬਾਕੀ ਜਿਹੜੀ ਕੰਡੀਸ਼ਨ ਹੈਗੀ ਮੂੰਗੀ ਦੀ, ਉਹ ਬਾਈ ਜੀ ਰੂਪਨਗੜ੍ਹ, ਦੁੱਧੂ ਤੇ ਆਪਣਾ ਹੋ ਗਿਆ ਕੇਕੜੀ, ਇਹ ਬਾਈ ਜੀ ਗੇੜਾ ਮਾਰ ਕੇ ਗਏ ਆ, ਲੰਘ ਕੇ ਆਏ ਆ। ਬਾਈ ਜੀ ਪਾਣੀ ਬਹੁਤ ਜ਼ਿਆਦਾ, ਮੂੰਗੀ ਖਰਾਬ ਹੋਈ ਪਈ ਤੇ ਬਾਜਰਾ ਬੀਜਿਆ ਵਿਚਾਰਿਆਂ, ਉਹ ਵੀ ਖਰਾਬ ਹੋਇਆ ਪਿਆ। ਕੁੱਲ ਮਿਲਾ ਕੇ ਵੀ ਔਖਾ ਹੀ ਆ ਕੰਮ।
ਬਾਕੀ ਇੰਦਰ ਦੇਵਤਾ ਬਾਹਲਾ ਖੁਸ਼ ਹੋਇਆ।
ਬਾਕੀ ਇੰਦਰ ਦੇਵਤਾ ਬਾਹਲਾ ਖੁਸ਼ ਹੋਇਆ ਪਿਆ ਉੱਥੇ, ਮਹਾਰਾਜ ਨੂੰ ਪਤਾ। ਬਾਕੀ ਦੇਖੋ
ਕਾਹਦਾ ਹੁੰਦਾ ਕਹਿਰ ਵਰਸਣ ਡਿਆ ਕਿ ਭੈਣ ਚੋ।
ਪੂਰਾ ਪਾਣੀ ਚੱਲਣ ਡਿਆ ਇਧਰਲੇ ਖੇਤ ਚ, ਉਹ ਖੇਤ ਚ, ਇਧਰੋਂ ਉਧਰ ਵਾਹਣਾਂ 'ਚ ਪਾਣੀ ਖੜਾ ਵਾ। ਬਾਕੀ ਮਹਾਰਾਜ ਭਲੀ ਕਰੇ, ਪਰ ਜੋ ਸਾਨੂੰ ਹਾਲਾਤ ਦਿਖਦੇ ਵੀ ਇਸ ਵਾਰ ਮੂੰਗੀ ਦਾ ਸੀਜ਼ਨ ਬੜਾ ਗੰਦਾ ਜਾਊਗਾ।
ਬਾਈ ਜੀ।
ਹਾਂਜੀ।
ਬਹੁਤ ਸੋਇਆਬੀਨ ਆ ਇਧਰ।
ਇਹ ਬਾਈ ਸੋਇਆਬੀਨ ਦਾ ਏਰੀਆ ਰਤਲਾਮ ਸਾਈਡ।
ਬੜਾ ਕਮਲ ਬਾਈ ਦਾ।
ਆਪਾਂ ਬਾਈ ਜੀ ਆਏ ਆ ਆਪਣੇ ਸੋਇਆਬੀਨ ਵਾਲੇ ਏਰੀਏ 'ਚ। ਸੋਇਆਬੀਨ ਬਹੁਤ ਆ, ਵਾਧੂ ਆ, ਖੜੀ ਵੀ ਵਧੀਆ, ਕੱਦ ਕਾਠ ਵੀ ਚੰਗਾ ਵਾ ਤੇ ਫਲੀ ਫੁਲੀ ਵੀ ਪੈ ਗਈ ਆ। ਦੇਖੋ ਤੁਸੀਂ, ਆਹ ਫਲੀਆਂ ਫੁਲੀਆਂ ਪੂਰੀਆਂ ਪੈ ਗਈਆਂ।
ਇਹ ਚੱਲ ਪਊਗਾ ਆਂਦੇ ਪੱਚੀਆਂ ਕੁ ਦਿਨਾਂ ਤੱਕ। ਤੇ ਬਾਕੀ ਜਿਹੜਾ ਸੀਗਾ ਆਪਾਂ ਤੁਹਾਨੂੰ ਮੂੰਗੀ ਵਾਲਾ ਦਿਖਾਇਆ, ਮੂੰਗੀ ਵਾਲੇ ਤੋਂ ਇਹ ਜ਼ਿਆਦਾ ਵਧੀਆ। ਤੇ ਓਕੇ ਰਿਪੋਰਟ ਆ ਕੰਮ ਜਮਾਂ। ਮਾਰੋ ਦੂਰ ਦੂਰ ਨੂੰ ਨਿਗਾਹ ਸੋਇਆਬੀਨ ਦੀ ਸੋਇਆਬੀਨ। ਤੇ ਆਪਣੀਆਂ ਸਲਾਹਾਂ ਬਣਦੀਆਂ ਦੋ ਤਿੰਨ ਵੀ ਹੋਣ, ਕਿਤੇ ਕਹਿੰਦੇ ਲੈ ਕੇ ਆਈਏ, ਕਿਤੇ ਨਹੀਂ, ਕਿਤੇ ਫਿਰ ਜੇ ਲੈ ਗਏ ਤੇ ਮੂੰਗੀ ਵੀ ਤੁਹਾਨੂੰ ਪਤਾ ਚੰਗੀ ਮਾੜੀ ਫਿਰ ਲਾਉਣੀ ਪੈਣੀ। ਚਾਰ ਪੈਸੇ ਬਣ ਬੁਣ ਜਾਂਦੇ ਰਾਹਦਾਰੀ ਦੇ, ਖਰਚਾ ਖੁਰਚਾ ਨਿਕਲ ਜਾਂਦਾ। ਬਾਕੀ ਸੋਇਆਬੀਨ ਵੱਲੋਂ ਐਤਕੀ ਕੋਈ ਕਮੀ ਨਹੀਂ, ਮੀਂਹ ਵੀ ਪੂਰੇ, ਕੱਦ ਕਾਠ ਵੀ ਪੂਰਾ, ਸਭ ਐ ਕਿਰਪਾ ਹੋਈ ਪਈ ਮਾਲਕ ਦੀ। ਤੇ ਆਉਂਦਾ ਬੰਦਾ ਆਪਣਾ, ਉਹਦੇ ਨਾਲ ਮਿਲਾਉਣੇ ਤੁਹਾਨੂੰ, ਜਾਂ ਆਪਾਂ ਉਹਨਾਂ ਦੇ ਪਿੰਡ ਚੱਲਦੇ ਆਂ, ਫਿਰ ਕਰਾਂਗੇ ਗੱਲਬਾਤ ਕੀ ਬਣਦਾ ਜੁੜਦਾ। ਬਾਕੀ ਬੱਦਲ ਬੁੱਦਲ ਹੋਏ ਵੇ ਆ, ਮੀਂਹ ਦੀ ਆਂਦੇ ਲੋੜ ਆ ਤੇ ਉਹ ਪੈ ਹੀ ਜਾਣਾ। ਫਲੀਆਂ ਫੁਲੀਆਂ ਆ ਗਈਆਂ ਪੂਰੀਆਂ, ਫਲੀ ਫੁਲੀ ਤੇ ਪੈ ਗਈ, ਪੂਰੀ ਗੱਲ ਬਣ ਗਈ। ਏਰੀਆ ਵਾਧੂ ਬਾਕੀ, ਇੱਕ ਨੰਬਰ ਕੰਮ।
ਵਿੱਚ ਵੜ ਮੜਾ ਜਾ ਫਿਰ।
ਤੂੰ ਵੜ, ਫਲੀ ਫੁਲੀ ਤਾਂ ਪੈ ਗਈ ਆ, ਪੂਰੀ ਗੱਲ ਬਣੀ ਵੀ ਫਲੀਆਂ ਵੱਲੋਂ।
ਇਹਦੀ ਮੋਟੀ ਹੋਣੀ ਆ।
ਹਾਂ, ਬੰਟਿਆਂ ਦੇ ਦਾਣੇ ਜੀ।
ਹਾਂ, ਉਹਦਾ ਕੱਦ ਕੱਦ ਵਿਖਾ ਇਹਦਾ, ਕਿਹੜੀ ਆ ਚਰੀ ਦੀ ਬਾਜਰੇ ਦਾ ਪੰਦਰਾਂ ਫੁੱਟ ਕੱਦ ਆ। ਹਾਂ।
ਇੱਧਰ ਵੇ ਆ ਫਲੀ ਆ। बात है।
पानी भाई, कीचड़ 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 कीचड़।
नहीं नहीं, बच के आएंगे।
हाँ जी भाई जी, ਕੀ ਹਾਲ ਹੈ?
भाई जी का हाल अच्छा है, आप सुनाओ कैसे हो?
ਬਸ ਮਜ਼ੇ।
हाइट वाइट इसकी भी अच्छी है ना। ਇਹ ਕਰੋ ਬਾਈ ਜੀ ਚੈੱਕ, ਇਹ ਆ ਸੋਇਆਬੀਨ ਹੈ।
ਸੋਇਆਬੀਨ ਸੋਇਆਬੀਨ ਹੀ ਆ। ਤੇ ਹਾਂ ਵੀ ਗੁਰਜੰਟ ਸਿਆਂ।
ਹਾਂਜੀ।
ਕਿੱਦਾਂ ਲੱਗਾ ਬੰਦਾ?
ਬੰਦਾ ਵੀ ਯਾਰ ਠੀਕ ਲੱਗਾ ਆਪਾਂ ਨੂੰ, ਏਰੀਆ ਵੀ ਹੈਗਾ।
ਏਰੀਆ ਹੈਗਾ ਕਿ ਪੂਰਾ ਹੈਗਾ?
ਨਹੀਂ ਨਹੀਂ, ਪੂਰਾ ਏਰੀਆ ਹੈਗਾ, ਬੰਦਾ ਵੀ ਠੀਕ ਲੱਗਾ ਵੈਸੇ।
ਹਾਂ, ਬਾਕੀ ਬਾਅਦ ਦੀ ਗੱਲ ਆ, ਕੀ ਕਰਦਾ।
ਬਾਕੀ ਹੁਣ ਜੇ ਵਰਤਾਂਗੇ ਜਿਵੇਂ ਪਤਾ ਲੱਗੂਗਾ। ਬਾਕੀ ਬੋਲ ਬਾਣੇ ਤੋਂ ਤਾਂ ਬੰਦਾ ਸਹੀ ਲੱਗਾ ਜੀ।
ਹਾਂ।
ਹੁਣ ਗਾਂਹ ਦੀ ਮੌਸਮ ਦੀ
मौसम का कुछ कहने से मौसम नहीं होगा तो काम अच्छा चलेगा।
ਕੈਸੇ?
अगर मौसम साफ रहा तो काम लपक के चलना है।
ਹਾਂ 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 ਹਾਂ।
ਬਾਕੀ
फिर बाकी मौसम पर डिपेंड करता है।
ਹਾਂ।
ਹਾਂਜੀ ਬਾਈ ਜੀ, ਸੋਇਆਬੀਨ ਦਾ ਕੰਮ ਵੇਖਣ ਆਏ ਹਾਂ। ਕੰਮ ਕੁੰਮ ਤੇ ਜਿਹੜਾ ਐਸਾ ਵੈਸਾ ਮਿਲਣਾ ਹੀ ਆ। ਆ ਗੱਡੀ ਨਦੀ ਵਿੱਚ ਦੀ ਕੱਢਦੇ ਪਏ ਵੇਖੋ। ਐ ਨੀ ਕਿਹੋ ਕਿਹੋ ਜਿਹੇ ਰਾਵਾਂ ਤੇ ਗੱਡੀਆਂ ਲਈ ਫਿਰਦੇ ਅਸੀਂ। ਆ ਮੁੰਡਾ ਆਪ ਫਿਰਦਾ ਸਾਡੇ ਨਾਲ। ਸ਼ਰਟ ਕਿੱਥੋਂ ਵਾਲੀ ਬਣਾਈ ਪਾਈ ਆ?
ਕੈਨੇਡਾ ਵਾਲੀ।
ਕੈਨੇਡਾ ਵਾਲੀ ਸ਼ਰਟ ਪਾ ਕੇ ਤੇ ਫਿਰਦਾ ਐਮਪੀ ਸਾਡੇ ਨਾਲ ਰੋਲਦਾ।
ਪੰਜਾਬ ਪ੍ਰਦੇਸ਼ ਦੇ ਸਹੀ ਹੈ।
ਮੱਧਿਆ ਪ੍ਰਦੇਸ਼। ਪਹਿਲਾਂ ਤਾਂ ਗੱਡੀ ਰੋਕਤੀ ਸੀ ਉੱਥੇ ਹੀ, ਉਹ ਪਾਣੀ ਘੱਟ ਹੀ ਸੀ, ਫਿਰ ਅਸੀਂ ਕਿਹਾ ਕੱਢ ਹੀ ਦਈਏ। ਤੇ ਇਹੋ ਜਿਹੇ ਰੋਡ ਆ ਇੱਥੇ।
ਹਾਂਜੀ, ਬਸ
ਟੈਂ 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 ਟੈਂ।
ਬੰਨ ਕਰ
ਆਹ ਬੰਦਾ ਆਪਣਾ ਬਲਕਾਰ, ਗੱਡੀ ਡੱਬੇ ਵਾਲੀ ਇਹਦੇ ਕੋਲੇ ਨਾਲ ਹੀ ਤੂੜੀ ਬਣਾਉਂਦੀ ਆ। ਇਹ ਆਪਾਂ ਨੂੰ ਪਿਛਲੇ ਸਾਲ ਉੱਥੇ ਮਿਲਿਆ ਸੀ ਅਫਜਲਪੁਰ ਪਿੰਡ, ਤੇ ਇਹਦੇ ਨਾਲ ਦੋਸਤੀ ਹੋ ਗਈ ਤੇ ਇਹਨੇ ਹੁਣ ਫੋਨ ਕਰਕੇ ਕਹਿੰਦਾ ਵੀ ਮਿਲ ਕੇ ਹੀ ਜਾਓ। ਚਾਹ ਚੂ ਪੀ ਕੇ ਜਾਂਦੇ ਆ ਫਿਰ।
ਇਹ ਮੈਂ ਕੀ ਨਾ,
ਕੀ ਕਹਿਣਾ?
ਸੋਇਆਬੀਨ ਖੜੀ ਪਰੋ
ਘਰੇ ਹੀ ਲਾਈ ਫਿਰਦੇ ਕਿ ਸੋਇਆਬੀਨ? ਹਾਂ, ਸੋਇਆਬੀਨ
ਆ ਰੱਖੀ ਫਿਰਦੇ ਪੱਚੀ ਬਾਈ, ਮੈਨੂੰ ਆਂਹਦੇ ਲੈ ਜਾ ਕਰ ਇਹਨੂੰ।
ਪੱਚੀ ਬਾਈ ਆਪ ਲਿਆਇਆ ਡਰਾਈਵਰ ਹੁਣ ਕੱਢ ਕੇ।
ਮੈਂ
ਕਿਉਂ ਨਾ
ਆ ਜਾ
ਕਿਉਂ ਨਾ ਖੋਦੀ ਬਾਈ,
ਵੇਖ ਕੇ। ਹਾਂ ਹਾਂ, ਇੱਧਰ ਵੇ ਸੰਦ ਰੱਖੇ ਉਹਨੇ, ਇਹ ਵੀ ਆਪਣੇ ਵਰਗਾ ਹੀ।
ਤੀਹ ਰੁਪਈਏ ਦਈ, ਤੀਹ ਰੁਪਈਏ ਦਈ।
ਇੱਧਰ ਵੇਖ ਤੀਹ ਰੁਪਈਏ ਮਾਛੀਓ।
ਓਏ, ਤੀਹ ਰੁਪਈਏ ਦਈ ਬੀੜੀਆਂ ਲਿਆਉਣੀਆਂ
ਮੈਂ ਗਿਆ ਨਾ, ਸੰਦ ਪੈੜਾ ਪੂਰਾ ਬਣਾਇਆ ਹੀ ਉਹਨੇ।
ਆ। ਇਹਨਾਂ ਨੇ ਮੱਝਾਂ ਵਾਲੀ ਸ਼ੈੱਡ ਪਾਇਆ।
ਉਹ ਡਰਿਲ
ਮੱਝ ਵੇਖ ਲਓ ਜਿਵੇਂ
ਡਰਿਲ ਇੱਕ ਥੋੜੀ, ਡਰਿਲ ਇੱਕ ਦੋ।
ਹਾਂਜੀ ਮੱਝੇ, ਸਤਿ ਸ੍ਰੀ ਅਕਾਲ। ਭੈਣ ਜੀ ਯਾਰ, ਸਤਿ ਸ੍ਰੀ ਅਕਾਲ। ਚੰਗੀ ਬੁਲਾਉਣ ਲੱਗੀ ਆ। ਡੰਗਰ ਚੰਗੇ ਨੇ ਹਨਾ। ਇੱਧਰ ਵੇਖ, ਟਰੈਕਟਰ ਦੋ ਤਿੰਨ ਰੱਖੇ, ਤਿੰਨ ਉਹਨੇ ਰੱਖੇ ਨੇ ਇੱਕੋ।
ਚਲੋ ਹਾਂ ਫਿਰ।
फिर मौसम पर डिपेंड करेगा ना, मान लो मौसम अच्छा रहा तो काम अच्छा लपक के चलना है।
हाँ हाँ
मान लो बारिश गिर गई तो गाड़ियाँ खड़ी करनी ही करनी अपना दो दिन चार रोज।
हाँ बाकी ख्वाजे की मर्जी है।
ਹਾਂ,
बाकी ऊपर वाले की मर्जी देखो।
हाँ
ਬਾਕੀ ਖਵਾਜੇ ਦੀ ਮਰਜ਼ੀ, ਪਾਣੀ ਕਿੱਧਰ ਨੂੰ ਜਾਣਾ।
हाँ
बाकी ये एरिया हो जाएगा हजार बीघा आराम से।
हाँ, ये तो है।
हजार बीघा एरिया और बंदा भी अच्छा है, कोई चक्कर नहीं पैसे पैसों का भी।
बंदा अच्छा है।
ਨਾਲੇ ਇਹਨਾਂ ਦੇ ਏਰੀਏ ਲੰਗਰ ਲੰਗਰ ਬਹੁਤ ਲਾਉਂਦੇ ਆ, ਸੇਵਾ ਬਹੁਤ ਕਰਦੇ ਰੱਬ।
नहीं बाई जी। ਹਾਂ, ਉਹ ਭੁੱਖ ਨਿਕਲ ਭੁੱਖ ਨਿਕਲ ਜਾ ਕਰੂਗੀ।
ਇਹਨਾਂ ਨੂੰ ਤੇ ਹੁੰਦਾ ਵੀ ਸਾਨੂੰ ਵੀ ਦੇ ਜੇ ਇਹਨਾਂ ਲੰਗਰ ਕੀ ਲਾਉਣਾ।
सेवा करते करते बाल निकल गए सर के।
ਅਸੀਂ ਬਾਈ ਜੀ ਦੇਖ ਆਏ ਆ ਏਰੀਆ, ਸਾਰਾ ਕੁਝ ਸੈੱਟ ਆ, ਠੀਕ ਆ। ਹੁਣ ਵਾਪਸੀ ਤੇ ਜਾਂਦੇ ਜੁੰਦੇ ਇੱਕ ਦੋ ਹੋਰ ਹੈਗੇ ਆ, ਉੱਥੋਂ ਵੀ ਹੋ ਕੇ ਤੇ ਜਿੱਥੇ ਸੈਟਿੰਗ ਆ ਗਈ ਅਸੀਂ ਉੱਥੇ ਆਪਦਾ ਕਰਾਂਗੇ ਕੰਮ ਸੈੱਟ।
ਬਾਈ ਜੀ, ਨਾਲੇ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਦਸ਼ਮੇਸ਼ ਮਸ਼ੀਨ ਕਿਵੇਂ ਆ।
काम तो सेफ्टी हो तो काम का तो कोई चक्कर ही नहीं है।
ਹਾਂ
दोनों गाड़ियों का काम फुल है अपने पास।
ਹਾਂ, ਇੱਕ ਬਾਈ ਜੀ ਸਾਨੂੰ ਇਹ ਦੱਸਿਓ, ਦਸ਼ਮੇਸ਼ ਮਸ਼ੀਨ ਬਾਰੇ ਦੱਸਿਓ ਵੀ ਕਿੱਦਾਂ ਵਾ, ਜਿਹੜੀ ਆਟੋ ਆਉਂਦੀ ਆ, ਆਟੋ ਔਗਰ ਵਾਲੀ ਆਉਂਦੀ ਆ ਤੇ ਡਬਲ ਥ੍ਰੈਸ਼ਰ 'ਚ ਉਹ ਕਿੱਦਾਂ ਵਾ, ਸਾਨੂੰ ਦਸ਼ਮੇਸ਼ ਦੀ ਦਿਓ ਜਾਣਕਾਰੀ।
ਦਸ਼ਮੇਸ਼ ਮਸ਼ੀਨ ਬਾਰੇ ਦੱਸਿਓ, ਰੈੱਡ ਕਲਰ ਦੀ ਜਿਹੜੀ ਆਟੋਮੈਟਿਕ।
ਅਸੀਂ ਲੈਣੀ ਆ ਡਬਲ ਥ੍ਰੈਸ਼ਰ ਵੀ ਉਹ ਕਿੱਦਾਂ ਕੰਮ ਸਹੀ ਕਰੂ ਜਾਂ ਨਹੀਂ ਕਰੂ। ਤੇ ਜੇ ਕਿਸੇ ਵੀਰ ਨੇ ਚਲਾਈ ਆ ਜਾਂ ਚਲਾਉਂਦਾ ਵਾ, ਸਾਨੂੰ ਸਹੀ ਸਹੀ ਜਾਣਕਾਰੀ ਦਿਓ ਵੀ ਡਬਲ ਥ੍ਰੈਸ਼ਰ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਠੀਕ।